ਸਰਪੰਚ ਸਾਹਿਬ, ਕੀ ਹਾਲ ਚਾਲ ਨੇ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਸੰਧੂ ਸਾਹਿਬ, ਬਹੁਤ ਵਧੀਆ ਸੰਧੂ ਸਾਹਿਬ, ਬਹੁਤ ਵਧੀਆ।
ਹੋਰ ਸੁਣਾਓ, ਠੀਕ ਠਾਕ? ਬਾ ਵਧੀਆ, ਆ ਜਾਓ। ਆਏ ਸੀ ਬੰਦੇ ਤੇ ਮੈਂ ਕਿਹਾ ਚਲੋ ਮਿਲ ਗਏ ਅੱਜ, ਦਸ ਮਿੰਟ ਗੱਲਾਂ ਬਾਤਾਂ ਮਾਰਦੇ ਬਹਿ ਕੇ।
ਆਓ ਜੀ, ਆਓ, ਬੈਠੋ ਜੀ ਤੁਸੀਂ। ਹਾਂ,
ਸਤਿ ਸ੍ਰੀ ਅਕਾਲ, ਕੀ ਹਾਲ ਵੀਰ?
ਬੈਠੋ ਜੀ।
ਇਹ ਆਂਦੇ ਅੱਜ ਅਸੀਂ ਸਰਪੰਚ ਸਾਹਿਬ ਕੋਲੇ ਗੱਲਾਂ ਬਾਤਾਂ ਮਾਰ ਕੇ ਦਸ ਮਿੰਟ, ਤੇ ਮੈਂ ਕਿਹਾ ਚਲੋ ਚੱਲਦੇ ਹਾਂ ਅੱਜ ਸਰਪੰਚ ਸਾਹਿਬ ਨਾਲ, ਮੈਂ ਕਿਹਾ ਵੀ ਕੋਈ ਗੱਲਬਾਤ ਸ਼ੁਰੂ ਕਰਦੇ ਹਾਂ ਅੱਜ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਕਰੀਏ ਕਿ ਹੋਰ ਨਹੀਂ।
ਹੋਰ ਸੁਣਾਓ, ਸਿਹਤ ਠੀਕ ਠਾਕ ਆ?
ਬਹੁਤ ਵਧੀਆ, ਬਾਪੂ ਦੀ
ਗੱਲਾਂ ਬਾਤਾਂ ਜ਼ਰੂਰੀ ਕਰਨੀਆਂ।
ਤੇ ਕਿਵੇਂ ਕਰਤੀ ਸਪਰੇਅ ਸਪਰੂ ਕਣਕ ਨੂੰ ਕਿ ਨਹੀਂ ਅਜੇ?
ਦਇਆ। ਬਸ ਕਰ ਦਿੱਤੀ,
ਚਲੋ
ਅੱਜ ਕਰ ਘਟੇ ਹੀ ਹੈ।
ਅੱਛਾ ਅੱਛਾ।
ਹਾਂਜੀ, ਚਲੋ।
ਤੇ ਪਾਣੀ ਪੂਣੀ ਲਾਤਾ ਕਿ ਨਹੀਂ ਦੂ- ਤੀਜਾ?
ਪਾਣੀ ਲਾਤਾ ਸੀ ਤੇ ਅੱਜ ਥੋੜੀ ਜਿਹੀ ਬੱਤਰ ਸੀ, ਮੈਂ ਕਿਹਾ ਚੱਲ ਸਪਰੇਅ ਕਰਦੀ ਆਈ ਸਪਰੇਅ ਕੀਤੀ।
ਫਸਲਾਂ ਦਾ ਐਤਕੀ ਤਾਂ ਵੈਸੇ ਬਖਾ ਤਾਂ ਚੰਗਾ ਹੈ ਹਨਾ।
ਚੰਗਾ ਲੱਗਦਾ, ਵਧੀਆ ਲੱਗਦਾ ਅੱਗੋਂ ਪ੍ਰਮਾਤਮਾ ਦੇ ਵਾਸਤੇ।
ਤੇ ਸਰਪੰਚ ਸਾਹਿਬ ਇੱਕ ਨਾ ਸੱਚ ਇਹ ਨਾ ਮੈਨੂੰ ਆਂਦੇ ਸੀ, ਆਂਦੇ ਗੱਪ ਮੰਨਦੇ ਸੀ ਗੱਲ ਦਾ, ਤੇ ਕਹਿੰਦੇ ਕਿ ਇਹਨਾਂ ਨੂੰ ਮੈਂ ਗੱਲ ਸੁਣਾਈ ਸੀ
ਅੱਛਾ ਜੀ।
ਆਈ ਗੱਲ ਕਲੀਅਰ ਕਰਨਾ ਹੈ ਇਸ ਗੱਲ ਨੂੰ ਪਤਾ ਕਰ।
ਉਹ ਜਹਾਜ਼ ਦੇ ਗੇਅਰਾਂ ਵਾਲੀ, ਇਹ ਮੰਨਦੇ ਨਹੀਂ ਸੀਗੇ ਮੈਨੂੰ।
ਹਾਂਜੀ ਹਾਂਜੀ
ਮੈਂ ਕਿਹਾ ਚਲੋ ਆਜੋ ਅੱਜ ਵਿਹਲੇ ਹੀ ਆ ਤੇ ਆਪਾਂ ਸਰਪੰਚ ਕੋਲੇ ਚੱਲਦੇ ਆ। ਤੇ ਉਹ ਮਾੜਾ ਜਿਹਾ ਦੱਸਿਆ ਜੇ ਕਿਵੇਂ ਜਹਾਜ਼ ਦੇ ਗੇਅਰਾਂ ਵਾਲੀ ਕਿਵੇਂ ਗੱਲ ਹੋਈ ਸੀ, ਜਿਹੜਾ ਕਹਿੰਦਾ ਜਹਾਜ਼ ਗਾਂਹ ਵੀ ਉਹਨਾਂ ਭੱਜਦਾ ਪਿਛਾਂਹ ਵੀ ਭੱਜਦਾ, ਉਹ ਇਹ ਮੰਨਦੇ ਨਹੀਂ ਸੀਗੇ।
ਹਾਂਜੀ। ਉਹ ਯਾਰ ਗੱਲ ਤਾਂ ਐ ਸੀ ਵੀ ਗੱਲ ਤਾਂ ਮਜ਼ਾਕ ਵਾਲੀ ਸੀ।
ਅੱਛਾ।
ਅਸੀਂ ਇੱਥੇ ਮੈਂ ਖੜੇ ਸਾਂ ਆਪਣੇ ਪਿੰਡ ਬਾਹਰ-ਬਾਹਰ, ਤੇ ਉੱਥੇ ਅਸੀਂ ਤਿੰਨ ਚਾਰ ਜਣੇ ਖੜੇ ਸਾਂ ਤੇ ਉੱਥੇ ਖੜਿਆਂ ਤੋਂ ਗੱਲ ਚੱਲ ਪਈ, ਐਵੇਂ ਜਾਣ ਕੇ ਹੱਸਣ ਲੱਗ ਪਏ।
ਅੱਛਾ। ਹਾਂ। ਅੱਛਾ।
ਇੱਕ ਮੁੰਡਾ ਸੀ ਤੁਹਾਡੇ ਵਰਗਾ, ਤੇ ਉਹ ਆਂਦਾ ਯਾਰ ਉਹ ਜਿਹੜਾ ਬੰਦਾ ਉਹਨਾਂ ਨੇ ਗੱਪ ਮਾਰ ਲੈਂਦਾ।
ਅੱਛਾ।
ਅੱਛਾ,
ਅੱਛਾ, ਬੰਦਾ ਆਪਣੇ ਪਿੰਡ ਦਾ ਹੀ ਸੀ?
ਨਹੀਂ, ਇਹ ਨਹੀਂ ਹੁਣ ਮੈਂ ਦੱਸਦਾ ਵੀ ਕਿੱਥੋਂ ਸੀ ਜਾਂ ਕਿੱਥੋਂ ਨਹੀਂ। ਐਡਾ ਕਲੀਅਰ, ਐਡਾ ਕਲੀਅਰ ਨਾ ਨਾ ਕਰੋ ਯਾਰ।
ਕੋਈ ਵੀ ਹੋ ਸਕਦਾ ਹੈ ਬੰਦਾ।
ਅੱਛਾ।
ਚਲੋ ਕੋਈ ਵੀ ਹੈ।
ਤੇ ਉਹ ਅੱਗੋਂ ਆਂਦਾ ਵੀ ਇਹ ਗੱਪ ਮਾਰ ਲੈਂਦਾ, ਤੇ ਉਹਨੂੰ ਵੇਖ ਕੇ ਮੈਂ ਤਾਂ ਕੋਲੇ ਖੜਾ ਹੀ ਸੀ, ਮੈਂ ਤਾਂ ਬੋਲਿਆ ਨਹੀਂ ਕਿਉਂਕਿ ਮੇਰੀ ਉਮਰ ਦਾ ਫਰਕ ਸੀ।
ਅੱਛਾ।
ਉਹ ਮੁੰਡੇ ਮੰਡੇ ਤਾਂ ਹੱਸ ਲੈਣ ਤੇ ਗੱਲ ਹੋਰ, ਮੇਰਾ ਹੱਸਿਆ ਫਿਰ ਚੰਗਾ ਨਹੀਂ ਲੱਗਦਾ ਸੀ।
ਅੱਛਾ। ਹੂੰ ਹੂੰ।
ਹਾਂਜੀ ਹਾਂਜੀ।
ਤੇ ਉਹ ਮੁੰਡਿਆਂ ਦੇ ਵੀ ਉਹਨੂੰ ਵੇਖ ਕੇ ਮੈਨੂੰ ਆਂਹਦੇ ਤੂੰ ਵੀ ਤਾਇਆ ਸੁਣ ਲਈ ਜਾਂ ਚਾਚਾ ਤੂੰ ਵੀ ਸੁਣ ਲਈ।
ਅੱਛਾ।
ਮੈਂ ਕਿਹਾ ਦੱਸੋ ਜੀ।
ਹੂੰ।
ਉਹ ਆਂਹਦੇ ਵੀ ਯਾਰ ਅਖੇ ਜਹਾਜ਼ ਦੇ ਗੇਅਰ ਹੁੰਦੇ ਨੇ, ਗਾਂਹ ਨੂੰ ਪਤਾ ਨਹੀਂ ਕਿੰਨੇ ਦੇ, ਪਿਛਾਂਹ ਨੂੰ ਤਾਂ ਅਖੇ ਬੜਾ ਭੱਜਦਾ, ਬੈਗ ਦਾ ਗੇਅਰ ਵੀ ਹੁੰਦਾ।
ਅੱਛਾ।
ਤੇ ਉਹਨੇ ਚਿਰ ਨੂੰ ਨੇੜੇ ਆ ਗਿਆ ਸੀ।
ਨਹੀਂ, ਨਾਲਿਆਂ ਨੇ ਬੈਕ ਦਾ ਗੇਅਰ ਹੁੰਦਾ ਨਹੀਂ।
ਯਾਰ ਆਪਾਂ ਕਿਹੜਾ ਵੇਖਿਆ ਸੀ ਵੀ ਹੁੰਦਾ ਕਿ ਨਹੀਂ ਹੁੰਦਾ,
ਨਹੀਂ ਨਹੀਂ, ਉਹ
ਉਹ ਤਾਂ ਦੱਸਣ ਮੁਤਾਬਕ ਨਾ,
ਇਹ ਤਾਂ ਉਹਨਾਂ ਦੀਆਂ ਗੱਲਾਂ ਜਿਹੜੀਆਂ ਕਰਦੇ ਸੀ, ਮੈਂ ਤਾਂ ਤੈਨੂੰ ਉਹ ਦੱਸਦਾ, ਆਪਾਂ ਕੀ ਲੈਣਾ ਸੀ ਵੀ ਹੁੰਦਾ ਕਿ ਨਹੀਂ ਹੁੰਦਾ, ਆਪਾਂ ਕਿਹੜਾ ਬੈਕ ਕਰ ਕਰਕੇ ਲਾਉਣਾ
ਉਹਨਾਂ ਦੱਸਿਆ ਵੀ ਜਹਾਜ਼।
ਨਹੀਂ, ਮੈਂ ਤਾਂ ਤੁਹਾਨੂੰ ਤਾਂ ਪੁੱਛਿਆ ਨਾ, ਮੈਂ ਕਿਹਾ ਏਅਰਪੋਰਟਾਂ ਦੇ ਤੋਂ ਟਰੈਕਟਰ ਜਿਹੇ ਨਾਲ ਖਿੱਚੀ ਫਿਰਦੇ ਹੁੰਦੇ ਨਾ ਪਿਛਾਂ ਨੂੰ।
ਸੀ। ਤੇ ਵੇਖੋ ਜੀ, ਆਪਾਂ ਕੋਈ ਬੈਕ ਕਰਨਾ ਸੀ, ਮੈਂ ਕਿਹੜਾ ਪਾਇਲਟ ਸਾਂ, ਉਹ ਤਾਂ ਉਹਨਾਂ ਦੀ ਇਹ ਤਾਂ ਉਹਨਾਂ ਦੀਆਂ ਗੱਲਾਂ ਸੀ ਮੁੰਡਿਆਂ ਦੀਆਂ।
ਅੱਛਾ।
ਮੁੰਡੇ ਮਜ਼ਾਕ ਕਰਦੇ ਸੀ ਇੱਕ ਦੂਜੇ ਨੂੰ, ਮੁੰਡੇ ਬੱਚੇ ਜੋ ਹੋਏ
ਅੱਛਾ।
ਹਾਂਜੀ ਹਾਂਜੀ।
ਹਾਂ ਹਾਂ।
ਹੱਸਦੇ ਸੀ ਉਹ, ਤੇ ਮੈਂ ਕੋਲੇ ਖੜਾ ਸੁਣੀ ਗਿਆ।
ਅਬ ਚਲੋ
ਅੱਛਾ।
ਮੇਰਾ ਹਾਂ ਨਾਲੇ ਗੱਲ ਇਹ ਵੀ ਮੇਰਾ ਉਹਨਾਂ ਨਾਲ ਮਜ਼ਾਕ ਕਰਨਾ ਫੱਬਦਾ ਨਹੀਂ ਸੀ, ਕਿਉਂਕਿ ਉਹ
ਸ਼ਾਇਦ ਉਹ ਕਹਿਣ ਵਾਲਾ ਬੰਦਾ ਵੀ ਕਿਤੇ ਗਿਆ ਹੋਵੇ ਜਹਾਜ਼ 'ਚ।
ਅੱਛਾ।
ਬੱਚੇ ਸੀ, ਮੈਂ ਵੱਡਾ ਸੀ।
ਅੱਛਾ।
ਉਹ ਜਦੋਂ ਕੋਲੇ ਆ ਗਿਆ, ਉਹਦਾ ਵੀ ਕਾਹਦੀਆਂ ਗੱਲਾਂ ਕਰਦੇ ਜੇ? ਉਹ ਆਂਦੇ ਯਾਰ ਇਸ ਤਰ੍ਹਾਂ ਕਰਕੇ ਨਾ ਅਸੀਂ ਗੱਲਾਂ ਤਾਂ ਕਰਦੇ ਆਂ ਵੀ ਗੇਅਰ ਆਂਦੇ ਨੇ ਜਿਹੜਾ ਬੈਕ ਦਾ ਗੇਅਰ ਜਹਾਜ਼ ਉਹਨੇ ਪਿਛਾਂ ਨੂੰ ਭੱਜਦਾ ਜਿੰਨਾ ਗਾਂਹ ਨੂੰ ਭੱਜਦਾ।
ਹੂੰ। ਅੱਛਾ।
ਉਹਦਾ ਹਾਂ ਐਵੇਂ ਪਿਛਾਂ ਨੂੰ ਬਹੁਤ ਜ਼ਿਆਦਾ ਭੱਜਦਾ, ਮੈਂ ਵੇਖਿਆ। ਤੇ ਉਹ ਸਾਰਿਆਂ ਨੇ ਤਾੜੀ ਮਾਰਤੀ ਵੀ ਇਹਨੇ ਕਦੋਂ ਵੇਖਿਆ ਤੇ ਜਹਾਜ਼ ਦੇ ਨੇੜੇ ਵੀ ਨਹੀਂ ਕਦੇ ਗਿਆ।
ਅੱਛਾ। ਅੱਛਾ।
ਤੇ ਉਹਦਾ ਨਹੀਂ ਨਹੀਂ ਮੈਂ ਮੈਨੂੰ ਪਤਾ, ਮੈਂ ਵੇਖਿਆ।
ਨਹੀਂ ਤੇ ਉਹ ਨਾਲੇ ਕਹਿੰਦੇ ਨਾ ਵੀ ਉਹ ਕਹਿੰਦਾ ਹਾਈ ਲੋ ਦਾ ਗੇਅਰ ਵੀ ਹੁੰਦਾ ਜਹਾਜ਼ 'ਚ।
ਉਹ ਫਿਰ ਇਹਦੀਆਂ ਮਜ਼ਾਕ ਜੋ ਕਰੀ ਗਏ ਉਹਨੂੰ ਜਾਣ ਕੇ ਤੇ ਉਹਦਾ
ਅੱਛਾ, ਇਹ ਮੰਨਦਾ ਹੀ ਨਹੀਂ ਹੈ ਨਾ ਕਿ ਜਹਾਜ਼ 'ਚ ਨਿੰਮਾ ਨਾ ਨਹੀਂ ਹੁੰਦਾ ਹਾਈ ਲੋ ਦਾ। ਮੈਂ ਕਿਹਾ ਹੁੰਦਾ।
ਆਹ ਸੁਣਿਆ ਕਹਿੰਦੇ ਹਾਈ ਲੋ ਦਾ ਗੇਅਰ ਹੁੰਦਾ। ਮੈਂ ਕਿਹਾ ਵੀ ਆਪਾਂ ਕਿਹੜਾ ਚੜੇ ਆ, ਚਲੋ ਜਿਹੜਾ ਕਹਿੰਦਾ ਉਹ ਚੜਿਆ ਹੋਊਗਾ।
ਉਹ ਬਈ ਆ ਵੀ ਉਹ ਕਰੀ ਜਾਂਦੇ ਸੀ, ਮਜ਼ਾਕ ਕਰਦੇ ਸੀ। ਅਸੀਂ ਆਖਿਆ ਵੀ ਠੀਕ ਹੈ। ਉਵੇਂ ਗੱਲਾਂ ਚੱਲਦਿਆਂ ਚੱਲਦਿਆਂ ਤੇ ਉਹ ਮੁੰਡਿਆਂ ਨੇ ਵੀ ਮੈਂ ਇਹਨੂੰ ਆ ਕੇ ਆਖੇ ਵੀ ਚਾਚਾ ਵੇਖ ਭਲਾ ਗੱਲ ਵੀ ਦੱਸੀ, ਇਹ ਗੱਲ ਸਹੀ ਹੈ।
ਅੱਛਾ। ਹਾਂ ਹਾਂ
ਉਹ ਮੈਂ ਆਖਿਆ ਯਾਰ ਇਉਂ ਨਾ ਕਰੋ, ਮੇਥੋਂ ਕੁਛ ਨਾ ਕਹੋ, ਮੈਨੂੰ ਤੁਸੀਂ ਸਾਰੇ ਇੱਕੋ ਜਿਹੇ, ਜੇ ਮੈਂ ਕਿਸੇ ਦਾ ਤਾਇਆ, ਕਿਸੇ ਦਾ ਚਾਚਾ, ਕਿਸੇ ਦਾ ਬਾਪੂ ਲੱਗਦਾ, ਦਾਦਾ ਲੱਗਦਾ, ਇਹ ਗੱਲਾਂ ਨਾ ਕਰੋ ਤੁਸੀਂ।
ਹਾਂ ਹਾਂ।
ਮੈਂ ਕਿਹਾ ਮੈਥੋਂ ਇੱਕ ਹੋਰ ਗੱਲ ਮੈਂ ਤੁਹਾਨੂੰ ਹਾਸੇ ਵਾਲੀ ਸੁਣਾ ਦਿੰਦਾ।
ਅੱਛਾ।
ਉਹਦੇ ਕੀ ਮੈਂ ਆਖਿਆ ਵੀ ਕੋਈ ਬੰਦਾ ਸੀ ਤੇ ਉਹਨੂੰ ਸੀ ਝੂਠ ਮਾਰਨ ਦੀ ਆਦਤ, ਤੇ ਉਹ ਦੋ ਜਣੇ ਉਹ ਜਾਂਦੇ ਸੀ ਤੇ ਤੀਜਾ ਇੱਕ ਮੇਰੇ ਵਰਗਾ ਹੋਰ ਨਾਲ ਜਾਂਦਾ ਸੀ।
ਹੂੰ। ਅੱਛਾ। ਅੱਛਾ।
ਠੀਕ ਹੈ।
ਉਹ ਆਂਹਦਾ ਯਾਰ ਨਾ ਰਾਤ ਮੈਂ ਇੱਕ ਤਮਾਸ਼ਾ ਵੇਖਿਆ ਵੀ ਅਸਮਾਨ ਦੇ ਵਿੱਚ ਨਾ ਕੱਲ ਕਤੂਰੇ ਚੂਕਦੇ ਸੀ।
ਹੂੰ। ਅੱਛਾ।
ਅਸਮਾਨ 'ਚ
ਉਹ ਆਂਹਦਾ ਵੀ ਉੱਤੇ ਕੁੱਤੀ ਸੂਈ ਸੀ, ਉੱਤੇ ਕਿਵੇਂ ਚੀਕਦੇ ਸੀ ਅਸਮਾਨ 'ਚ?
ਤਾਂ ਤਾਂ ਅਸਮਾਨ ਚ?
ਅਸਮਾਨ 'ਚ ਕਤੂਰੇ ਚੂਕਦੇ।
ਅੱਛਾ।
ਉਹ ਆਂਹਦਾ ਯਾਰ ਨਹੀਂ ਚੀਕਦੇ, ਚੂਕਦੇ ਸੀ, ਮੈਂ ਆਪ ਵੇਖ ਵੇਖਿਆ ਵੀ ਚੂਕਦੇ ਸੀ, ਮੈਂ ਸੁਣਿਆ।
ਰਾਤ ਨੂੰ ਹਨੇਰੇ ਚ ਵੇਖੇ?
ਉਹ ਆਂਹਦਾ ਮੈਂ ਸੁਣਿਆ ਵੀ ਚੂਕਦੇ ਸੀ।
ਅੱਛਾ।
ਉਹ ਆਂਹਦਾ ਯਾਰ ਤੂੰ ਕਿਵੇਂ ਸੁਣ ਲਿਆ?
ਹਾਂ।
ਉਹ ਆਂਹਦਾ ਚੂਕਦੇ ਸੀ।
ਅੱਛਾ।
ਉਹ ਜਦੋਂ ਨਾਲ ਜਿਹੜਾ ਜਾਂਦਾ ਸੀ ਉਹਨੇ ਆਖਿਆ ਵੀ ਇਹਨੇ ਕੰਜਰ ਨੇ ਮਾਰਿਆ ਝੂਠ ਏ
ਝੂਠ।
ਹਾਂ
ਤੇ ਵੀ ਹੁਣ ਸੱਚ ਕਰਨਾ ਪੈਣਾ।
ਹਾਂ
ਉਹ ਆਂਹਦਾ ਯਾਰ ਚੂਕਦੇ ਸੀ, ਇਹ ਸੱਚਾ ਹੈ, ਕੁੱਤੀ ਸੂਈ ਸੀ ਤੇ ਇੱਲ ਆਈ, ਉਹਨੇ ਮਾਰਿਆ ਝਵੁੱਟ ਝਵੁੱਟ ਮਾਰ ਕੇ ਕਤੂਰਾ ਚੁੱਕ ਕੇ ਤਾਂ ਲੈ ਗਈ।
ਹਾਂ
ਤੇ
ਹਾਂ।
ਹਾਂ,
ਉਹ ਉੱਤੇ ਚੂਕਦਾ ਸੀ ਵਿਚਾਰਾ, ਜੋ ਤਾਂ ਸਮਾਨ ਚਲਾ ਗਿਆ ਉਹਨੇ ਚੁੱਕਣਾ ਹੀ ਸੀ।
ਅੱਛਾ।
ਤੇ ਉਹ ਮੇਰੇ ਵਰਗਾ ਜਿਹੜਾ ਨਾਲ ਦਾ ਗੱਲ ਠੀਕ ਹੈ ਯਾਰ, ਇਹ ਤਾਂ ਹੋ ਸਕਦਾ, ਤੂੰ
ਠੀਕ ਆ, ਇਹ ਲੈ।
ਹਾਂ।
ਫਿਰ ਸਿੱਧੀ ਗੱਲ ਦੱਸ ਨਾ ਵੀ ਐਂ ਲੈ ਗਏ ਸੀ, ਤੂੰ ਆਣਾ ਵੀ ਕੁੱਤੀ ਕੁੱਤੀ ਵੀ ਤਾਂ ਉਦੋਂ ਸੂਈ ਸੀ।
ਨਹੀਂ ਤੇ ਫਿਰ ਉਹ ਕਿਵੇਂ ਆਪਣੇ ਪਿੰਡ ਵਾਲੇ ਬੰਦੇ ਨੇ ਕਿਵੇਂ ਆਖਿਆ ਵੀ ਇਹ ਭਾਈ ਹੈ ਭਾਵੇਂ ਝੂਠ ਹੀ ਹੈ ਪਰ ਕਰਕੇ ਨੇ ਸੱਚ ਵਿਖਾਤਾ?
ਤੇ ਨਹੀਂ ਉਹ ਉਹ ਗੱਲ ਬਾਅਦ ਦੀ ਸੀ ਨਾ।
ਅੱਛਾ।
ਉਹ ਫਿਰ ਜਦੋਂ ਇਹ ਗੱਲ ਹੋ ਗਈ ਤੇ ਉਹਨੇ ਵੇਖਿਆ ਵੀ ਮੇਰਾ ਇਹ ਤਾਂ ਸੱਚ ਹੋ ਗਿਆ ਵੀ ਆਪਾਂ ਇੱਕ ਹੋਰ ਮਾਰ ਦਿੰਦੇ।
ਅੱਛਾ।
ਉਹ ਆਂਹਦਾ ਯਾਰ ਤੂੰ ਤਾਂ ਸੱਚ ਮੰਨਣਾ ਹੀ ਨਹੀਂ, ਮੈਂ ਤੈਨੂੰ ਇੱਕ ਹੋਰ ਦੱਸ ਦਿੰਦਾ, ਉਹਦਾ ਦੱਸ।
ਹਾਂ।
ਉਹ ਆਂਹਦਾ ਯਾਰ ਅੱਖੀਂ ਵੇਖਣ ਦੀ ਗੱਲ, ਅਸੀਂ ਮਾਲ ਚਾਰਦੇ ਸਾਂ ਤੇ ਬਟੇਰਾਂ ਦਾ ਬੈਠਾ ਸੀ ਤੇ ਸਾਰੇ ਜ਼ੋਰ ਨਾਲ ਡਾਂਗ, ਜਿਵੇਂ ਪਸ਼ੂ ਚਾਰਨ ਵਾਲੇ ਮਾਰਦੇ ਹੁੰਦੇ ਸੀ,
ਅੱਛਾ। ਅੱਛਾ।
ਹਾਂ,
ਅੱਛਾ।
ਉਹਨਾਂ ਕੋਲ ਡਾਂਗਾਂ ਹੁੰਦੀਆਂ ਸੀ, ਉਹਦਾ ਸਾਰੇ ਜ਼ੋਰ ਨਾਲ ਡਾਂਗ ਮਾਰੀ ਤੇ ਬਟੇਰਾ ਫਿਰ ਵੀ ਉੱਡ ਗਿਆ।
ਹੂੰ। ਅੱਛਾ।
ਉਹਨੇ ਹੋਰ ਉਹਨੇ ਆਖਿਆ ਵੀ ਇਹ ਕੰਜਰ ਨੇ ਫਸਾਤਾ, ਝੂਠ
ਡਾਂਗ ਮਾਰੀ ਤੂੰ?
ਡਾਂਗ ਮਾਰੀ ਤਾਂ ਬਟੇਰਾ ਉੱਡ ਗਿਆ।
ਮਾਰਿਆ ਵੀ ਬਟੇਰਾ ਕਿੱਡਾ ਕੁ ਹੁੰਦਾ, ਏਡਾ ਕੁ ਚਿੜੀ ਜਿੱਡੇ ਦਾ ਬਟੇਰਾ
ਅੱਛਾ।
ਹਾਂ।
ਹੁੰਦਾ।
ਹਾਂ
ਉਹਨੇ ਵੇਖਿਆ ਵੀ ਇਹਨੇ ਝੂਠ ਮਾਰਿਆ, ਫਿਰ ਫਸਾਤਾ।
ਹਾਂ।
ਉਹਨੇ ਸੋਚ ਉਹਨੇ ਯਾਰ ਆਹ ਤਾਂ ਤੇਰਾ ਜਮਾਂ ਗੱਪ ਹੀ ਹੈ, ਇਹੋ ਜਿਹਾ ਤੂੰ ਤਾਂ ਬਿਲਕੁਲ ਗੱਪ।
ਅੱਛਾ।
ਅੱਛਾ।
ਹਾਂ
ਉਹ ਆਂਹਦਾ ਨਹੀਂ ਯਾਰ ਗੱਪ ਤਾਂ ਨਹੀਂ, ਇਹ ਹੈ ਤਾਂ ਇਹ ਵੀ ਸੱਚਾ ਹੈ, ਤੇ ਤੂੰ ਆਪਦੀ ਸਾ ਸੱਚਾ, ਤੈਨੂੰ ਗੱਪ ਹੀ ਲੱਗਦਾ, ਉਹ ਗੱਲ ਹੋਰ ਸੀ।
ਹਾਂ। ਅੱਛਾ। ਅੱਛਾ।
ਉਹਨੇ ਵੀ ਉਹ ਗੱਲ ਕਿਵੇਂ ਸੀ?
ਹਾਂ।
ਉਹਦਾ ਗੱਲ ਇਉਂ ਸੀ ਵੀ ਥਾਂ ਥੋੜ੍ਹਾ ਜਿਹਾ ਗਿੱਲਾ ਜਦੋਂ ਪਹਿਲਾਂ ਨਾ ਤੇ ਪਸ਼ੂ ਚਾਰਦੇ ਹੁੰਦੇ ਸੀ, ਹੁਣ ਤਾਂ ਚਰਾਂਦਾ ਹੀ ਹੈ ਨਹੀਂ। ਤੇ ਉਹਨੇ ਆਖਿਆ ਵੀ ਪਸ਼ੂ ਚਾਰਦੇ ਸੀ ਤੇ ਪੈੜ ਬਣੀ ਸੀ ਇਸ ਤਰ੍ਹਾਂ ਜਦੋਂ ਪਸ਼ੂ ਵਿੱਚੋਂ ਲੰਘਿਆ ਤੇ ਪੈੜ ਦੇ ਵਿੱਚ ਬਟੇਰਾ ਬੈਠਾ, ਉਹਨੇ ਉੱਤੋਂ ਮਾਰੀ ਰਾਂਗ ਤੇ ਥੱਲੇ ਪੈੜ ਦੇ ਵਿੱਚ ਬਟੇਰਾ ਬੈਠਾ ਸੀ ਤੇ ਉਹਦੇ ਤਾਂ ਵੱਜੀ ਨਹੀਂ, ਤੇ ਉਹ ਉੱਡ ਗਿਆ ਫਰ ਕਰਕੇ।
ਹੂੰ। ਅੱਛਾ। ਅੱਛਾ। ਅੱਛਾ।
ਉਹ ਆਂਹਦਾ ਹੋਈ ਐਵੇਂ ਹੀ ਮੁੜ ਕੇ ਆਉਂਦਾ, ਉਹਨੇ ਵੇਖਿਆ ਮੈਨੂੰ ਝੂਠ ਦਾ ਮਾਰ ਬੈਠਾ।
ਮਾਰ ਬੇਟਾ।
ਅੱਛਾ।
ਉਹਨੇ ਆਖਿਆ ਵੀ ਹੁਣ ਤਾਂ ਤੇਰਾ ਮੈਂ ਦੋ ਤਾਂ ਕਰਦਾ ਸੱਚ, ਤੇ ਹੁਣ ਝੂਠ ਨਾ ਮਾਰੀ, ਇੰਨਾ ਹੀ ਬੜਾ ਹੈ।
ਨਹੀਂ।
ਅੱਛਾ।
ਦੂਜਾ ਦੂਜਾ ਕੋਲੇ ਖੜਾ ਸੀ, ਆਪਣੇ ਪਿੰਡ ਦਾ ਬੰਦਾ ਹੀ, ਸਿਆਣਾ ਬਿਆਣਾ ਇੱਕ ਹੋਰ।
ਹਾਂ। ਅੱਛਾ।
ਉਹ ਆਂਹਦਾ ਵੀ ਗੱਲ ਇਹ ਆ, ਭਾਵੇਂ ਯਾਰ ਝੂਠ ਹੀ ਸੀ, ਪਰ ਤੂੰ ਇਹ ਵੇਖੋ ਵੀ ਉਹਨੇ ਸੱਚ ਤਾਂ ਕਰਤਾ ਨਾ।
ਅੱਛਾ। ਸੱਚ ਗੱਲ, ਸੱਚ ਬਣਾ ਕੇ ਸੁਣਾਤਾ।
ਬਣਾ ਕੇ ਸੁਣਾ।
ਉਹਨੇ ਕਿਹਾ ਉਹਨੇ ਸੱਚ ਤਾਂ ਕਰਤਾ ਨਾ, ਭਾਵੇਂ ਇਹਦਾ ਝੂਠ ਹੀ ਸੀ।
ਅੱਛਾ। ਅੱਛਾ।
ਉਹ ਆਂਹਦਾ ਯਾਰ ਮੈਂ ਝੂਠ ਤਾਂ ਨਹੀਂ ਸੀ ਮਾਰਿਆ, ਹੈ ਤੇ ਐਵੇਂ ਹੀ ਸੀ। ਉਹ ਆਂਹਦਾ ਨਹੀਂ ਹੈ ਤਾਂ ਝੂਠ ਹੀ ਸੀ, ਪਰ ਅਸ਼ਕਿਆ ਖੁਦ ਜਿਹਨੇ ਸੱਚ ਕਰਤਾ ਹੁੰਦਾ।
ਅੱਛਾ। ਨਹੀਂ ਤੇ ਉਹ ਉਹ ਸਰਪੰਚ ਸਾਹਿਬ ਫਿਰ ਹੁਣ ਗੇਅਰ ਹੁੰਦਾ ਆਈਲੋ ਦਾ ਵਿੱਚ ਉਹਦੇ ਜਹਾਜ਼ ਦੇ?
ਇਹ ਤਾਂ ਉਹਨੂੰ ਹੀ ਪੁੱਛ ਕੇ ਆਓ ਫਿਰ, ਜਿਹਨੇ
ਜਿਹਨੇ ਦੱਸਿਆ ਵੀ ਪਛਾਣ ਨੂੰ ਵੀ ਉਹਨਾਂ ਭਜਦਾ ਤੇ ਗਾਂਹ ਨੂੰ ਵੀ ਉਹਨਾਂ ਭਜਦਾ।
ਇਹ ਤਾਂ ਉਹਨੂੰ ਪੁੱਛੋ, ਇਹ ਤਾਂ ਉਹਨੂੰ ਪੁੱਛਣਾ ਪਊ ਆਪਾਂ ਨੂੰ ਬਈ ਹੁੰਦਾ ਹੈ ਕਿ ਨਹੀਂ ਹੁੰਦਾ, ਕਿਉਂਕਿ ਆਪਾਂ ਨੂੰ ਤਾਂ ਨਾ ਤਾਂ ਆਪਾਂ ਕਦੇ।
ਅੱਛਾ। ਚਲੋ।